ਕਲਪੋਵਿਨੂ ਜਿਹੜਾ ਵੱਲਾ ਥਾਣਾ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਣਜੀਤ ਸਿੰਘ ਆਈਪੀਐਸ ਉਹਨਾਂ ਵੱਲੋਂ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਸੀ ਜਿੱਥੇ ਕਿ ਮੁਖ ਅਫਸਰ ਰਜਵੰਦ ਕੌਰ ਉਹਨਾਂ ਦੀ ਪੋਸਟਿੰਗ ਕੀਤੀ ਗਈ ਇਹ ਏਰੀਆ ਬੜਾ ਸੰਵੇਦਨਸ਼ੀਲ ਹੈ ਕਿਉਂਕਿ ਮੈਥਾ ਰੋਡ ਜਿਹੜੀ ਉੱਥੇ ਕੋਈ ਲਾਈਟਿੰਗ ਬਹੁਤ ਜ਼ਿਆਦਾ ਨਾ ਹੋਣ ਕਰਕੇ ਵਾਰਦਾਤਾ ਕਾਫੀ ਹੁੰਦੀਆਂ ਸੀ ਪਿਛਲੇ ਦਿਨਾਂ ਦੇ ਵਿੱਚ ਇੱਥੇ ਦੋ ਵਾਰਦਾਤਾ ਹੋਈਆਂ ਜਿਹੜਾ ਕਿ ਥਾਣੇ ਵੱਲੇ ਦੀ ਅਧੇ ਨਾਲ ਚੌਕੀ ਨਿਊ ਫੋਕਲ ਪੁਆਇੰਟ ਦੀ ਪੁਲਿਸ ਫੋਰਸ ਨੇ ਬੜੀ ਮੁਸਤਕਦੀ ਦੇ ਨਾਲ ਟਰੇਸ ਕਰ ਲਈਆਂ ਇਹਨਾਂ ਦੇ ਵਿੱਚ ਪਹਿਲੀ ਜਿਹੜੀ ਵਾਰਦਾਤ ਸੀ ਉਸ ਦੇ ਵਿੱਚ ਮोदय ਨਵਜੋਤ ਸਿੰਘ ਹੋਣਾ ਦੇ ਘਰ ਚੋਰੀ ਹੋਈ ਸੀ ਤੇ ਦਿਨ ਦਿਹਾੜੇ ਕਿਸੇ ਬੰਦੇ ਨੇ ਇਹਨਾਂ ਦੇ ਘਰ ਐਂਟਰ ਕਰਕੇ ਕਾਫੀ ਇਹਨਾਂ ਦੇ ਘਰੋਂ ਪੈਸੇ ਵਗੈਰਾ ਚੋਰੀ ਕਰ ਲਏ ਸੀ ਜਿਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਟੀਮਾਂ ਬਣਾ ਕੇ ਇਹਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਬੰਦਾ ਜਿਹੜਾ ਕਿ ਦਸ਼ਮੇਸ਼ ਨਗਰ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਪਹਿਲੋਂ ਤਾਂ ਅ ਡਿਟੈਕਟ ਕੀਤਾ ਕਿ ਉਹਨੇ ਚੋਰੀ ਕੀਤੀ ਹੈ ਫਿਰ ਉਹਨੂੰ ਅਰੈਸਟ ਵੀ ਕੀਤਾ ਤੇ ਉਹਦੇ ਕੋਲੋਂ 70000 ਰੁਪਏ ਦੇ ਕਰੀਬ ਜਿਹੜੀ ਕਰੰਸੀ ਜਿਹੜੀ ਉਹਨੇ ਚੋਰੀ ਕਰ ਲਈ ਸੀ ਉਹ ਬਰਾਮਦ ਕੀਤੀ। ਦੂਸਰਾ ਜਿਹੜਾ ਇੱਥੇ ਵਾਰਦਾਤ ਹੋਈ ਇੱਕ ਦਿਨ ਦੌਰਾਨੇ ਨਾਕਾਬੰਦੀ ਜਿਹੜੇ ਨਿਊ ਵੋਕਲ ਪੁਆਇੰਟ ਇੰਚਾਰਜ ਹੈ ਸੀ ਕਸ਼ਮੀਰ ਸਿੰਘ ਇਹਨਾਂ ਨੇ ਇੱਕ ਕੁਲਦੀਪ ਸਿੰਘ ਨਾਮ ਦੇ ਬੰਦੇ ਨੂੰ ਰੋਕਿਆ ਜਿੰਨੇ ਕੇ ਮੋਟਰਸਾਈਕਲ ਇੱਥੇ ਪਸ਼ੂ ਮੰਡੀ ਜਿਹੜੀ ਵੱਲੋਂ ਇੱਥੋਂ ਚੋਰੀ ਕੀਤਾ ਸੀ ਜਦੋਂ ਉਹਨੂੰ ਕੁੱਛਦੀਦ ਕੀਤੀ ਗਈ ਤਾਂ ਉਸ ਤੋਂ ਕੋਈ ਡਾਕੂਮੈਂਟ ਵੀ ਨਹੀਂ ਸੀਗਾ ਕਿ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਵੀ ਉਤੋਂ ਬਰਾਮਦ ਹੋਇਆ ਤੇ ਨਾਲ ਦੋ ਮੋਬਾਈਲ ਫੋਨ ਵੀ ਚੋਰੀ ਦੇ ਬਰਾਮਦ ਹੋਏ। ਸੋ ਇਸ ਏਰੀਆ ਦੇ ਵਿੱਚ ਜਿੱਤੇ ਕਿ ਆਰਮੀ ਐਮੂਨੇਸ਼ਨ ਡੰਪ ਵੀ ਹੈ, ਗੁਰ RAMDAS ਹਸਪੀਟਲ ਵੀ ਹੈ। ਇਹ ਸਾਡਾ ਨਵਾਂ ਥਾਣਾ ਜਿਹੜਾ ਬੱਲਾ ਹੈ ਤੇ ਚੌਂਕੀ ਨਿਊ ਕੋਪਲ ਪੁਆਇੰਟ ਹੈ ਇਹ ਬੜੀ ਮੁਸਤੈਦਗੀ ਦੇ ਨਾਲ ਕੰਮ ਕਰ ਰਿਹਾ। ਅਸੀਂ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਏਰੀਆ ਦੇ ਵਿੱਚ ਕਿ ਜਿਹੜ ਨੂੰ ਪਹਿਲਾਂ ਲੱਗਦਾ ਸੀ ਕਿ ਇੱਥੇ ਕਾਫੀ ਜ਼ਿਆਦਾ ਵਾਰਦਾਤਾ ਵਗੈਰਾ ਹੋ ਰਹੇਗਾ ਹਨੇਰੇ ਕਰਕੇ ਤੇ ਰੋਡ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਇਹ ਹੋਰ ਮਿਹਨਤ ਦੇ ਨਾਲ ਕਿੱਥੇ ਪੁਲਿਸਿੰਗ ਕੀਤੀ ਜਾਊਗੀ